ਸਾਰਿਆਂ ਨੂੰ ਤਾਂ ਚੱਕਣਾ ਪੈਣਾ ਵੀਰੋ ਕਿਸੇ ਦੀ ਲਕੀਰ ਛੋਟੀ ਕਰਕੇ ਆਪਦੀ ਲਕੀਰ ਵੱਡੀ ਨਹੀਂ ਕਰ ਸਕਦੇ ਲਕੀਰਾਂ ਸਾਰਿਆਂ ਦੀਆਂ ਵੱਡੀਆਂ ਕਰੋ ਸਾਰਿਆਂ ਦੀ ਲਕੀਰਾਂ ਆ ਕਣ ਕਾਟੇ ਦੀ ਗੱਲ ਆ ਗਈ ਕਹਿੰਦੇ ਜੀ ਜੀ ਬਹੁਤ ਖਤਰਨਾਕ ਪਾਰਟੀ ਆ ਗਈ ਉਹ ਤਾਂ ਜੀ ਕਹਿੰਦੇ ਘਟਾਤਾ ਵਰਾਸ਼ਣ ਕਿੱਥੋਂ ਘਟਾਤਾ 3 ਮਹੀਨਿਆਂ ਬਾਅਦ 15 ਕਿਲੋ ਦਿੰਦੇ ਸੀ ਅਸੀਂ ਹਰੇਕ ਮਹੀਨੇ 5 ਕਿਲੋ ਤੋਂ ਬਾਅਦ ਕਰਤਾ ਵੀ ਜਦ ਮਹੀਨੇ ਵਾਧੇ ਹੋ ਤੇ ਨਾਲੇ ਇਹ ਗੱਲ ਮੈਂ ਕਲੀਅਰ ਕਰਨੀ ਚਾਹੁੰਦਾ ਮੁੱਖ ਮੰਤਰੀ ਜੀ ਦਰ ਆਟਾ ਲੈਣਾ ਹੈ ਜਾਂ ਕਣਕ ਲੈਣੀ ਹੈ ਜੇ ਆਟਾ ਲੈਣਾ ਅਸੀਂ ਪਸਾ ਕੇ ਦੇਵਾਂਗੇ ਜੇ ਕਣਕ ਲੈਣੀ ਹੈ ਸਰਕਾਰ ਨੂੰ ਤਾਂ ਫਾਇਦਾ ਇਸ ਗੱਲ ਦਾ ਕਿ ਪਸਾਈ ਦੇ ਪੈਸਾ ਸਰਕਾਰ ਦਾ ਬਚਦਾ ਜੇ ਕਣਕ ਲੈਣੀ ਹੈ ਕਣਕ ਲੈ ਲਓ ਜੇ ਸੌ ਕਰਨੇ ਸੌ ਦੇ ਸੌ ਕਰ ਕੇ ਰਹੇ ਨੇ ਕਣਕ ਚਾਹੀਦੀ ਕਣਕ ਦੇਵਾਂਗੇ ਔਰ ਕਣਕ ਵੀ ਉਹ ਦੇਵਾਂਗੇ ਜਿਹੜੀ ਐਤਕੀ ਮੰਡੀ ਚ ਆਈ ਸੀ ਜਮਾ ਲਾਲ ਰੰਗ ਦੀ ਉਹ ਨਹੀਂ ਦਿੰਦੇ ਜਿਸ ਸੁਸਰੀ ਪੈ ਗਈ ਜਾਂ ਪਹਿਲਾਂ ਮਿੱਟੀ ਖਾ ਗਈ ਉਹਨੂੰ ਜਿਹਨੂੰ ਡੰਗਰ ਵੀ ਨਹੀਂ ਖਾਂਦੇ ਉਹ ਕਣਕ ਨਹੀਂ ਦਿੰਦੇ ਜਿਹੜੇ ਜਿਹੜੀ ਕਣਕ ਭਗਵੰਤ ਮਾਨ ਦੇ ਘਰੇ ਆ ਉਹ ਹੀ ਕਣਕ ਗਰੀਬ ਦੇ ਘਰੇ ਹੋਣੀ ਚਾਹੀਦੀ ਤਾਂ ਕੰਮੀਆਂ ਦੇ ਵੇਲੇ ਸੂਰਜ ਚੜੂਗਾ ਨਹੀਂ ਤਾਂ ਨਹੀਂ ਚੜ੍ਹਨਾ ਪੋਸਟ ਮੈਟ੍ਰਿਕ ਤੇ ਉਹ ਸਾਰੇ ਸਕਾਲਰਸ਼ਿਪ ਅਸੀਂ ਕਹਤਾ ਕਾਲਜਾਂ ਨੂੰ ਕਹਤਾ ਲੜਾਈ ਸਾਡੇ ਨਾਲ ਐ ਸਾਡੀ ਸੰਗਤ ਨਾਲ ਐ ਇਹ ਲੜਾਈਆਂ ਅਸੀਂ ਬਾਅਦ ਚ ਲੜ ਲਾਂਗੇ ਕਿਸੇ ਵੀ ਬੱਚੇ ਦਾ ਰੋਲ ਨੰਬਰ ਜਾਂ ਉਹਦਾ ਕੋਈ ਸਰਟੀਫਿਕੇਟ ਨਹੀਂ ਰੁਕਣਾ ਚਾਹੀਦਾ ਇਸ ਕਰਕੇ ਕਿ ਪੋਸਟ ਮੈਟ੍ਰਿਕ ਜਾਂ ਪ੍ਰੀ ਮੈਟ੍ਰਿਕ ਦਾ ਕੋਈ ਉਹ ਨਹੀਂ ਹੋਇਆ ਇਸ ਮਾਮਲੇ 'ਚ ਅਸੀਂ ਬਹੁਤ ਸਖਤ ਆ ਕਿਸੇ ਬੱਚੇ ਦੀ ਪੜ੍ਹਾਈ ਜਾਂ ਇੱਕ ਸਾਲ ਮਰ ਗਿਆ ਸਮਝ ਲਓ ਜ਼ਿੰਦਗੀ ਦਾ ਇੱਕ ਸਾਲ ਮਰ ਗਿਆ ਉਹਦੀ ਤਰੱਕੀ ਮਰ ਗਈ ਅੱਗੇ ਅਫਸਰ ਬਣਨਾ ਸੀ ਸੋ ਇਸ ਕਰਕੇ ਕਦੇ ਵੀ ਇਹ ਨਾ ਸੋਚਿਓ ਕਿ ਅਸੀਂ ਕੋਈ ਇਸ ਤਰ੍ਹਾਂ ਦਾ ਐਕਸ਼ਨ ਲਵਾਂਗੇ ਸਾਡੇ ਦਾ ਫਾਇਦੇ ਹੀ ਫਾਇਦਾ ਹੈ ਮੈਂ ਤਾਂ ਖਜ਼ਾਨਾ ਭਰਨਾ ਹੈ ਖਜ਼ਾਨਾ ਭਰ ਕੇ ਉਹਦਾ ਮੂੰਹ ਲੋਕਾਂ ਵੱਲ ਕਰਨਾ ਹੈ ਥੋੜੇ ਪੈਸੇ ਨੇ ਤੁਹਾਨੂੰ ਦੇਣੇ ਨੇ ਮੈਂ ਘਰੇ ਛਾਪਦਾ ਜੀ ਜਦ ਮੇਰੇ ਪੱਲਿਓ ਲੱਗਦੇ ਆ ਨਾ ਮੈਂ ਕਿਸੇ ਖੱਡ ਚ ਸੱਬ ਪਾਉਣਾ ਨਾ ਮੈਂ ਕਿਸੇ ਬਸ ਚ ਸੱਬ ਪਾਉਣਾ نہ میں ٹھیکے چہنا نہ میں ڈابے چہنا میں حصہ پانا ضرور پا پر ساڑھے تین کروڑ پنجاب دے دکھا سکھا چہن جب دو جہاں کرتے وہ کل آکی کہہ سا یار سارے سنگر ہے وہ لڑ دے لڑی رہندہ تڑکی مینو گال کھڈ لگ ਉਹ ਵੱਡਾ ਲੀਡਰ ਬਣਿਆ ਫਿਰਦਾ ਜੀ ਉਹ ਕਹਿੰਦਾ ਜੀ ਬਿਹਾਰ ਤੇ ਯੂਪੀ ਤੋਂ ਜਿਹੜੇ ਆਉਂਦੇ ਨੇ ਨੌਕਰੀਆਂ ਉਹ ਲੈ ਜਾਂਦੇ ਨੇ ਕਦੋਂ ਨੌਕਰੀ ਲੈ ਜਾਂਦੇ ਨੇ ਭਈ ਮੇਰੇ ਕੋਲ ਡਾਟਾ ਪਿਆ ਹੈ ਝੂਠ ਬੋਲਣਾ ਤੁਸੀਂ ਮੇਰੇ ਕੋਲ ਡਾਟਾ ਪਿਆ 43000 ਨੌਕਰੀਆਂ ਦਿੱਤੀਆਂ ਇੱਕ ਇੱਕ ਦਾ ਡਾਟਾ ਪਿਆ ਹੈ ਜੇ 5 7 ਪੰਜਾਬ ਤੋਂ ਬਾਹਰ ਲੈਨੇ ਉਹ ਹਰਿਆਣਾ ਰਾਜਸਥਾਨ ਜਾਂ ਚੰਡੀਗੜ੍ਹ ਦੇ ਪੰਜਾਬੀਆਂ ਦੇ ਮੁੰਡੇ ਨੇ ਉਹਨਾਂ ਨੇ ਲਿਖਤੀ ਟੈਸਟ ਪੰਜਾਬੀ ਚ ਪੰਜਾਬੀ ਦਾ ਲਿਖਤੀ ਟੈਸਟ 50 ਨੰਬਰ ਲੈ ਕੇ ਕਲੀਅਰ ਕੀਤਾ ਹੋਇਆ ਤਾਂ ਨੌਕਰੀ ਮਿਲਦੀ ਹੈ ਐਦਾਂ ਨਹੀਂ ਹੈ 99.99% ਪੰਜਾਬੀ ਨੇ ਜਿਹੜੇ ਨੌਕਰੀ ਲੈਂਦੇ ਨੇ ਐਵੇਂ ਕਹੀ ਜਾਂਦਾ ਕੋਈ ਕਹਦਾ ਨੌਕਰੀ ਤੋਂ ਉਹ ਲੈ ਕੇ ਚਲੋ ਖੈਰਾ ਸਾਹਿਬ ਐਂ ਕਰਦੇ ਆ ਉਹ ਤਾਂ 50% ਨੰਬਰ ਲੈ ਕੇ ਪੰਜਾਬੀ ਦੇ ਲਿਖਤੀ ਟੈਸਟ ਚੋਂ ਨੌਕਰੀ ਲੈ ਲੈਂਦੇ ਨੇ ਤੁਸੀਂ 20% ਲੈ ਕੇ ਦਿਖਾ ਦਿਓ ਚਲੋ ਤੁਹਾਨੂੰ ਆਪ ਨੂੰ ਤਾਂ ਪੰਜਾਬੀ ਨਹੀਂ ਆਉਂਦੀ ਮਹਾਰਾਜ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਹੋਏ ਹਾਂ ਤੁਹਾਨੂੰ ਇੰਨੀ ਛੋਟ 50 ਦੀ بجائے ਤੁਹਾਨੂੰ 20 ਨੰਬਰ ਲੈਣੇ ਪੈਣਗੇ ਹੋਰ ਵੀ ਛੋਟ ਕਿ ਮੈਂ ਪੇਪਰ ਵੀ ਲੀਕ ਕਰ ਦੂੰਗਾ ਵੀ ਪੰਜਾਬ ਦੀ ਰਾਜਧਾਨੀ ਕਿਹੜੀ ਹੈ ਇਹ ਆਊਗਾ ਇਹਨਾਂ ਨੂੰ ਵੀ ਪਤਾ ਹੈ ਚੰਡੀਗੜ੍ਹ ਹੈ ਮੈਨੂੰ ਵੀ ਪਤਾ ਹੈ ਪਰ ਚੰਡੀਗੜ੍ਹ ਲਿਖਣਗੇ ਕਿਵੇਂ ਪੰਜਾਬੀ 'ਚ ਮੈਂ ਕਹਿ ਦੂੰਗਾ ਉਹ ਤੇ ਸਵਾਲ ਪਾ ਦੂੰਗਾ ਪ੍ਰੀਖਿਆ ਦੇਣ ਵਾਲੇ ਵਿਦਿਆਰਥੀਆਂ ਨੂੰ ਕੀ ਕਿਹਾ ਜਾਂਦਾ ਹੈ ਉਹਦਾ ਸਹੀ ਅੰਤਰ ਹੈਗਾ ਪ੍ਰੀਖਿਆਰਥੀ ਲਿਖੜੇ ਕਿਵੇਂ ਪ੍ਰੀਖਿਆਰਥੀ ਇਹ ਤਾਂ ਵਿਦਿਆਰਥੀ ਨਹੀਂ ਲਿਖਿਆ ਜਾਣਾ ਆਪ ਪੰਜਾਬੀ ਆਉਂਦੀ ਨਹੀਂ ਉਪਨੁਕਸ ਕੱਢੀ ਜਾਣਿਆ ਮੈਂ ਕਾਂਗਰਸ ਪਾਰਟੀ ਤੋਂ ਪੁੱਛਣਾ ਚਾਹੁੰਦਾ ਕਿ ਇਹ ਉਹਨਾਂ ਦਾ ਏਜੰਡਾ ਹੈ ਕਿ ਦੇਸ਼ ਚ ਕੋਈ ਬੰਦਾ ਪੰਜਾਬ ਚ ਨਾ ਆਵੇ ਇੱਥੇ ਕੰਮ ਨਾ ਕਰੇ ਉਹ ਆਉਂਦੇ ਆ ਵਿਚਾਰੇ ਲੇਬਰ ਕਰਦੇ ਆ ਕਿਰਤ ਕਰਦੇ ਆ ਪੰਜਾਬ ਦੀ ਧਰਤੀ ਹੈ ਦਾਤਾਂ ਵੰਡਣ ਵਾਲੀ ਧਰਤੀ ਹੈ ਅਸੀਂ ਲੰਗਰ ਚ ਬਿਠਾ ਕੇ ਜਦੋਂ ਪੰਕਤ ਚ ਬਿਠਾਉਂਦੇ ਆ ਨਾ ਲੰਗਰ ਵੇਲੇ ਪਹਿਲਾਂ ਥਾਲੀ ਵਹਿ ਗਰੂ ਫਿਰ ਦਾਲ ਵਹਿ ਗਰੂ ਫਿਰ ਚਪਾਤੀ ਵਹਿ ਗਰੂ ਫਿਰ ਪਾਣੀ ਵਹਿ ਗਰੂ ਕਦੇ ਪੁੱਛਿਆ ਕਿਹੜੇ ਸਟੇਟ ਤੋਂ ਆਇਆ ਭਾਈ ਤੂੰ ਤੂੰ ਕਿਹੜੀ ਸਟੇਟ ਦਾ ਆਇਆ ਤੂੰ ਸਭਨੋਂ ਵੈਗਰੂ ਸਭਨੋਂ ਬੈਠੇ ਅਸੀਂ ਤਾਂ ਉਹ ਲੋਕ ਆ ਯਾਰ ਅਜੇ ਤੱਕ ਦਾਤਾਂ ਵੰਡਣ ਵਾਲੇ ਲੋਕ ਆ ਯਾਰ ਤੁਸੀਂ ਸਾਨੂੰ ਛੋਟੇ ਕਰੀ ਜਾਂਦੇ ਹੋ ਲੱਖ ਲਾਹਣ ਤਾਂ ਤੁਹਾਡੀ ਐਸੀ ਸੋਚ ਤੇ ਸਾਡਾ ਲੰਗਰ ਤਾਂ ਯੂਕਰੇਨ ਲੱਗ ਜਾਂਦਾ ਸਾਡਾ ਲੰਗਰ ਤਾਂ ਤੁਰਕੀ ਲੱਗ ਜਾਂਦਾ ਜਿੱਥੇ ਕੋਈ ਕੁਦਰਤੀ ਆਫਤ ਆ ਜਾਏ ਸਾਡਾ 20 ਰੁਪਏ ਆਲਾ ਲੰਗਰ ਲੱਗ ਜਾਂਦਾ ਬਾਬੇ ਨਾਨਕ ਵਾਲਾ ਤੁਸੀਂ ਇੰਨੀ ਛੋਟੀ ਸੋਚ ਵਾਲੇ ਰਾਜਾ ਬੜਿੰਗ ਤਾਂ ਮਾਂਜਦਾ ਉਹਨੇ ਕਿਉਂਕਿ ਉਹ ਲੁਧਿਆਣੇ ਤੋਂ ਲੜ ਰਿਹਾ ਹੈ ਉੱਥੇ ਤਿੰਨ ਸਾਢੇ ਤਿੰਨ ਲੱਖ ਵੋਟ ਹੈ ਪ੍ਰਵਾਸੀਆਂ ਦੀ ਉਹ ਕੱਲ ਦਾ ਕਹੀ ਜਾਂਦਾ ਨਾ ਨਾ ਆਇਆ ਨਹੀਂ ਕਹਿ ਸਕਦਾ ਇਹ ਉਹ ਤਾਂ ਕਹਿਦਾ ਉਹਨੇ ਸੋ ਕਾਂਗਰਸ ਤੋਂ ਡਰਨ ਦੀ ਕੋਈ ਲੋੜ ਨਹੀਂ ਇਹ ਤਾਂ ਇੱਕ ਦੂਜੇ ਨੂੰ ਹੀ ਮਨ ਜਾਣਗੇ ਕਾਂਗਰਸੀਆਂ ਦੀ ਤਾਂ ਆਪਸ ਵਿੱਚ ਦੋਸਤੀ ਕਛੂ ਤੇ ਚੂਹੇ ਵਾਲੀ ਹੈ ਕਛੂ ਤੇ ਚੂਹੇ ਨੇ ਦੋਸਤੀ ਕਰ ਲਈ ਆਪਸ ਵਿੱਚ ਦੋਨਾਂ ਨੇ ਪੂਛਾ ਮੰਨ ਲਿਆ ਵੀ ਇਕੱਠੇ ਰਹਿਾਂਗੇ ਕਛੂ ਨੂੰ ਥੋੜੀ ਜਿਹੀ ਧੁੱਪ ਲੱਗੀ ਉਹਨੇ ਇਹ ਤਾਂ ਦੇਖਿਆ ਨਹੀਂ ਪਿੱਛੇ ਚੂਹਾ ਬੰਨਿਆ ਹੋਇਆ ਟੋਬੇ ਦੇ ਵਿੱਚ ਵੜ ਗਿਆ ਚੂਹਾ ਡੁੱਬ ਕੇ ਮਰ ਗਿਆ ਘੰਟੇ ਬਾਅਦ ਕਛੂ ਨਿਕਲਿਆ ਤਹਾ ਬਾਜ ਫਿਰਦਾ ਸੀ ਉਹਨੇ ਦੇਖਿਆ ਚੂਹਾ ਮਰਿਆ ਪਿਆ ਉਹਨੇ ਝਪਟ ਮਾਰਿਆ ਪੰਜਾ ਚੂਹਾ ਚੱਕ ਲਿਆ ਕਿਉਂਕਿ ਪੂੰਛ ਬੰਨੀ ਹੋਈ ਸੀ ਨਾਲ ਕਛੂ ਚੱਕਿਆ ਗਿਆ 200 ਮੀਟਰ ਤੋਂ ਕਛੂ ਡਿੱਗਿਆ ਕਛੂ ਮਰ ਗਿਆ ਹੁਣ ਕਾਂਗਰਸੀ ਆਪ ਵਿੱਚ ਫੈਸਲਾ ਕਰ ਲੈਣ کون کچھو ہے, ہے پر ایک دو مانجنگ so, رواں گے نے بڑا چنگا لگتا ہے جتوں بائی جی کہ بلا مینو جد ماما پڑوس دیا نے سیر پڑوس دیا کئی بار روٹ چگ ہے روٹ لگیا لگ ہے پروٹوکال دا ਪੁਲਿਸ ਵਾਲਿਆਂ ਨੂੰ ਪਤਾ ਲੱਗ ਜਾਂਦਾ ਕੌਣ ਆ ਰਿਹਾ ਹੈ ਤਾਂ ਸਾਰਾ ਪਿੰਡ ਹੀ ਬਾਹਰ ਖੜਾ ਹੁੰਦਾ ਮੈਨੂੰ ਇਹ ਨਹੀਂ ਹੈਗਾ ਕਿ ਜੇ ਮੈਂ ਲੁਧਿਆਣੇ ਤੋਂ ਬਰਨਾਲੇ ਆਉਣਾ ਇਹਦਾ ਮਤਲਬ ਸਿੱਧਾ ਰੂਟ ਨਹੀਂ ਹੈਗਾ ਲਗਭਗ ਹਰ ਪਿੰਡ ਹਰ ਕਸਬੇ ਦੇ ਵਿੱਚ ਲੋਕ ਖੜੇ ਹੁੰਦੇ ਆ ਔਰ ਸਰੋਪੇ ਲੈ ਕੇ ਖੜੇ ਹੁੰਦੇ ਆ ਹਾਰ ਲੈ ਕੇ ਖੜੇ ਹੁੰਦੇ ਆ ਮੈਂ ਗੱਡੀ ਰੋਕ ਲੈਣਾ ਫਿਰ ਮੈਂ ਮੈਲੰਗ ਕਿਵੇਂ ਸਕਦਾ ਐਦਾਂ ਜਦੋਂ ਇੰਨਾ ਪਿਆਰ ਮਿਲ ਰਿਹਾ ਹੈ ਅੱਜ ਕੱਲ ਇੱਥੇ ਇੰਨਾ ਪਿਆਰ ਮਿਲ ਰਿਹਾ ਆ ਇਧਰ ਲਿਆ ਨੂੰ ਇਹਨਾਂ ਨਾਲ ਹੱਥ ਮਿਲਾ ਕੇ ਬਾਜ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨਹੀਂ ਜਾਂ ਲੈ ਗਏ ਇੱਕ ਅੱਧੀ ਇਹਨਾਂ ਦੀ ਆ ਹਾਲ ਤਾਂ ਇੱਕ ਦਿਨ ਰੋ ਨਹੀਂ ਲੱਗੀ ਪਈ ਸੀ ਬੀਬਾ ਉਹ ਤਾਂ ਹਜੇ ਅੱਖਾਂ ਜੀਆਂ ਗਿੱਲੀਆਂ ਹੋਈਆਂ ਨੇ ਇਹ ਤਾਂ ਚੰ ਚਾਰ ਦਿਨ ਠਹਿਰੋ ਹਜੇ ਮੇਰੇ ਗੇੜੇ ਲੱਗ ਜਾਣ ਤੋਂ ਚਾਰ ਪਲਾ ਡਿਕ ਨਹੀਂ ਇਧਰ ਉਦੋਂ ਬਾਅਦ ਤਾਂ ਸਿੱਧੇ ਹੀ ਰਹਿਣਗੇ ਜੇ ਕਹਾਂਗਾ ਹਰਾਉਂਦੇ ਨੇ ਨਾਲ ਡਰਾਉਂਦੇ ਨੇ ਹੁਣ ਪਤਾ ਲੱਗੂਗਾ ਨਾ ਜੀਬਾ ਜੀ ਨੂੰ ਹੁਣ ਪੰਜਾਬੀ ਬੋਲਣੀ ਪੈ ਰਹੀ ਹੈ ਹੁਣ ਪੰਜਾਬੀ ਨਿਕਲ ਕੇ ਸਾਹਮਣੇ ਆ ਰਹੀ ਹੈ ਪਹਿਲਾਂ ਬੋਲੇ ਹੀ ਨਹੀਂ ਸੀ ਕਦੇ ਇਹ ਬੋਲਣ ਦੀ ਲੋੜ ਹੀ ਨਹੀਂ ਸੀ ਹੁਣ ਆਉਂਦੇ ਆ ਭਗਵੰਤ ਮਾਨ ਐ ਇਹ ਸ਼ੂਰਾ ਗੋਪਦ ਹੈ ਇਹ ਪਹਿਲਾਂ ਚੋਨਾ ਫਿਰ ਚੋਨਾ ਮੈਂ ਕਿਹਾ ਪਹਿਲਾਂ ਚੋਨਾ ਕਹਿੰਦੀ ਹੈ ਜਾਂ ਚੋਨਾ ਕਹਿੰਦੀ ਹੈ ਪੰਜਾਬੀ ਤਾਂ ਕਦੇ ਪੜ੍ਹੀ ਨਹੀਂ ਆਪ ਯੂਪੀ ਤੋਂ ਆਏ ਹੋਏ ਨੇ ਸਾਨੂੰ ਕਹਿੰਦੇ ਨੇ ਯੂਪੀ ਵਾਲੇ ਬਿਹਾਰ ਆਪ ਯੂਪੀ ਤੋਂ ਆਏ ਹੋਏ ਨੇ ਪੀਲੀ ਪੀਟ ਜਾ ਕੇ ਕਹਿੰਦੀ ਆ ਮੈਂ ਥੋੜੀ ਧੀ ਆ ਇੱਥੇ ਆਖੇ ਨੇ ਸਾਡੀ ਧੀ ਸੋ ਇੰਨਾ ਦਾ 1 ਜੂਨ ਨੂੰ ਅ ਬੱਸ ਸਮਝ ਗਏ ਦੋਨੇ ਹੱਥ ਤਾਹਾਂ ਕਰਕੇ ਦੋ ਨਾਰੇ ਲਾ ਦਿਓ ਇਨਕਲਾਬ ਦੇਖੋ ਦੋ ਦੋ ਕ ਵੋਲੀਅਮ ਚੱਕ ਦੋ ਘਰੇ ਤਾਂ ਪਹੁੰਚੇ ਨਾਰਾ ਇਸ ਵਕਤ ਇੱਕ ਮਿੰਟ ਐਸ ਓਹੋ ਲੰਚ ਟਾਈਮ ਹੋ ਗਿਆ ਲੰਚ ਟਾਈਮ ਉਹ ਸਵਾ ਦੋ ਹੋ ਗਏ ਲੰਚ ਟਾਈਮ ਹੈ ਰੋਟੀ ਖਾਈ ਜਾਂਦੇ ਹੋਣੇ ਤੇ ਜਦੋਂ ਹੁਣੇ ਰੋਟੀ ਬੁਰਕੀ ਚੱਕਣਾ ਥਾਲੀ ਜੀ ਹੱਲੇ ਤੁਹਾਨੂੰ ਪਤਲ ਗਿਆ ਕੀ ਹੋ ਗਿਆ ਉਹ ਕਹਿੰਦੇ ਨਰੂਆ ਨੇ ਪਵਤ ਮਨਾਇਆ ਹੋਇਆ ਨਾਰੇ ਲੱਗ ਰਹੇ ਉਹਨੇ ਕਿ ਬੀਬਾ ਜੀ ਨਾਰੇ ਲੱਗ ਰਹੇ ਅੱਛਾ ਇਹਨਾਂ ਵਾਲੀਆਂ ਬੀਬਾ ਜੀ ਛੋਟੀ ਬੀਬਾ ਜੀ ਵੱਡੀ ਸਾਡੇ ਵਾਲੀ ਗੁਰਮੇਲ ਵਾਲੀ ਭੋਲੇ ਵਾਲੀ ਅਸੀਂ ਉੱਥੇ ਹੀ ਰਹਿ ਗਏ ਯਾਰ ਥੱਲੇ ਸਾਨੂੰ ਮਲੰਗ ਕਹਿੰਦੇ ਆ ਯਾਰ ਉਹ ਸਾਨੂੰ ਮਲੰਗ ਕਹਿੰਦੇ ਆ ਬਾਏ ਮਲੰਗ ਤੁਸੀਂ ਉਹ ਕੀਤੇ ਹੋ ਯਾਰ ਤੁਸੀਂ ਰਜਵਾੜੇ ਬਣ ਕੇ ਨਹਿਰਾਂ ਥੋਟੇ ਖਤਮ ਹੁੰਦੀਆਂ ਜਾ ਕੇ ਖੇਤਾਂ ਚ ਦੂਜੀਆਂ ਨਹਿਰਾਂ ਚ ਪਾਣੀ ਹੈ ਨਹੀਂ ਜਦੋਂ ਮੈਂ ਪਾਣੀ ਦੇ ਤਾਂ ਉਹਦੋਂ ਕਹਿੰਦੇ ਨਹਿਰਾਂ ਹਾਂ ਇਹ ਵੀ ਨਹਿਰਾਂ ਨੇ ਹਾਂ واہ جی واہ بڑا آس نکل رہی ہے لوگوں دی لے ہوں پھر او تو بھی ڈبل کرو ڈائننگ ٹیبل تے انہاں دی تھاریاں ہلن دونوں ہاتھ اوپر چکھ کے انقلاب بولے سونیا بہت بہت دھنیہ واد بہت بہت مہربانی بہت بہت شکریہ تھی آئے پروار سمیت آئے اور تھوڑے نال کھڑا گے گریب تو گریب دے نال کھڑا گے ਔਰ ਗਰੀਬ ਦੀ ਗਰੀਬੀ ਨੂੰ ਦੂਰ ਕਰਨ ਵਾਸਤੇ ਜੇ ਭਗਵੰਤ ਮਾਨ ਦੀ ਕਲਮ ਕੰਮ ਆਉਂਦੀ ਹੈ ਇਹ ਤੋਂ ਵੱਡਾ ਮੈਂ ਕੋਈ ਪੁੰਨ ਨਹੀਂ ਸਮਝूंगा ਇਹ ਮੇਰੇ ਲਈ 101 ਅਖੰਡ 파ਟਕ ਲਾਉਣ ਦੇ ਬਰਾਬਰ ਹੋਊਗਾ ਬਹੁਤ ਬਹੁਤ ਧੰਨਵਾਦ ਜੀ ਬਹੁਤ ਬਹੁਤ ਧੰਨਵਾਦ ਜੀ ਧੰਨਵਾਦ ਕਰ ਹੁਣ ਮੈਂ ਬੇਨਤੀ ਕਰਾਂਗਾ ਬਠਿੰਡਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਉਹ ਸੀਐਮ ਸਾਹਿਬ ਦਾ ਹਲਕੇ ਵੱਲੋਂ ਤੇ ਆਮ ਆਦਮੀ ਪਾਰਟੀ ਵੱਲੋਂ ਧੰਨਵਾਦ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਉਹਨਾਂ ਦੇ ਨਾਲ ਸਾਡੇ ਪੰਜਾਬ ਦੇ ਪ੍ਰਧਾਨ ਸ਼੍ਰੀ ਬੁੱਧਰਾਮ ਜੀ ਐਸਵੀਂਗ ਦੇ ਪ੍ਰਧਾਨ ਪੰਡੋਰੀ ਸਾਹਿਬ ਸਾਰੇ ਲੀਡਰ ਸਾਹਿਬਾਨ ਐਮਐਲਏ ਸਾਹਿਬਾਨ ਮੰਤਰੀ ਸਾਹਿਬਾਨ ਤੁਸੀਂ ਪਿੰਡਾਂ ਵਿੱਚੋਂ ਆਏ ਹੋਏ ਸਾਡੇ ਬਹੁਤ ਸਤਿਕਾਰਯੋਗ ਵੱਡੇ ਬਜ਼ੁਰਗ ਭਰਾ ਪੈਣਾ ਜਿਨ੍ਹਾਂ ਨੇ ਆ ਕੇ ਸਰਦਾਰ ਮਾਨਸ ਸਰਦਾਰ ਭਗਵੰਤ ਸਿੰਘ ਮਾਨ ਦੇ ਵਿਚਾਰ ਸੁਣੇ ਹੈ ਇੱਕ ਜੂਨ ਵਾਸਤੇ ਤੁਹਾਨੂੰ ਬੇਨਤੀ ਕੀਤੀ ਹੈ ਕਿ ਆਪਾਂ ਜਿਵੇਂ ਪੰਜਾਬ ਵਿੱਚ 2022 'ਚ ਇਹ ਵੱਡੇ ਖਾਨਦਾਨ ਵੱਡੇ ਘਰਾਣੇ ਪੰਜਾਬ ਦੇ ਲੋਕਾਂ ਨੇ ਅਸੈਂਬਲੀ 'ਚ ਪਾਸੇ ਕਰਦੇ ਸੀ ਵਿੱਚ ਵੜਨੇ ਦਿੱਤੇ ਸੀ ਉਸੇ ਤਰ੍ਹਾਂ ਲੋਕ ਸਭਾ ਹਲਕੇ 'ਚ ਵੀ ਤੁਸੀਂ ਆਪਣੇ ਨਾਲ ਦੇ ਪੈਣ ਭਰਾਵਾਂ ਨੂੰ ਲੋਕ ਸਭਾ ਵਿੱਚ ਲੈ ਕੇ ਜਾਓਗੇ ਔਰ ਜਿਹੜੇ ਪ੍ਰਾਣੇ ਜਿਨ੍ਹਾਂ ਨੇ ਸਾਲਾਂ ਬਦੀ ਤੁਹਾਨੂੰ ਲੁੱਟਿਆ ਤੇ ਕੁੱਟਿਆ ਉਹਨਾਂ ਤੋਂ ਕਿਹੜਾ ਛਡਾਵਾਂਗੇ ਬੀਬਾ ਹਰ ਸਿਮਰਤ ਦਾ ਤਿੰਨ ਵਾਰ ਦਾ ਜਿਹੜਾ ਆਪਣੇ ਇੱਥੇ ਚੋਲ ਲੜੀ ਹੈ ਜਿੱਤ ਕੇ ਗਈ ਹੈ ਇੱਕ ਵੀ ਦੁੱਖ ਸੁੱਖ ਆਪਣੇ ਇਲਾਕੇ ਨਾਲ ਨਹੀਂ ਮੜਾਇਆ ਆਪਣੇ ਪੰਜਾਬ ਨਾਲ ਨਹੀਂ ਮੜਾਇਆ ਹਾਲਾਂਕਿ ਜਿਹੜੇ ਤਿੰਨ ਬਿੱਲ ਮੋਦੀ ਨੇ ਪੰਜਾਬ ਨੂੰ ਤਬਾਹ ਕਰਨ ਲਈ ਲਿਆਂਦੇ ਸੀ ਉਹਦੇ 'ਚ ਇਹਨੇ ਗਵਾਹੀ ਦਿੱਤੀ ਸੀ ਆਪਾਂ ਸਾਰੇ ਚਾਹੇ ਕਿਸਾਨ ਐ ਮਜ਼ਦੂਰ ਐ ਗਰੀਬ ਐ ਅਮੀਰ ਐ ਦੁਕਾਨਦਾਰ ਐ ਸਾਰੇ ਆਪਾਂ ਜ਼ਿੰਦਗੀ ਤਾਂ ਖੇਤੀ ਨਾਲ ਜਿਉਣੇ ਐ ਇਸ ਲਈ ਭਰਾਓ ਉਹ ਗੱਲਾਂ ਨੂੰ ਯਾਦ ਰੱਖਣਾ ਚਾਹੀਦਾ ਇੱਕ ਜੂਨ ਨੂੰ ਵੱਧ ਚੜ ਕੇ ਆਮ ਆਦਮੀ ਪਾਰਟੀ ਨੂੰ ਝਾੜੂ ਦੇ ਨਿਸ਼ਾਨ ਤੇ ਮੋਹਰਾ ਲਾਉਣੀਆਂ ਤੇ ਲਵਾਉਣੀਆਂ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ